ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ 11ਵੀਂ ਜਮਾਤ ਦਾ ਮਹੱਤਵਪੂਰਨ ਟੌਪਿਕ ਹੈ ਇਹ ਮਹਾਰਾਜਾ ਰਣਜੀਤ ਸਿੰਘ, ਜਮਾਤ 11ਵੀਂ। ਸ਼ੁਰੂ ਕਰ ਦਿਆਂਗੇ। ਮਹਾਰਾਜਾ ਰਣਜੀਤ ਸਿੰਘ, ਬੁੱਧ ਸਿੰਘ ਸੁਕਰਚੱਕੀਆ ਮਿਸਲ ਦੀ ਵਾਂਗਡੋਰ ਸੰਭਾਲੀ। ਨੌਧ ਸਿੰਘ ਸੁਕਰਚੱਕ ਪਿੰਡ ਦੀ ਕਿਲ੍ਹੇਬੰਦੀ। ਚੜਤ ਸਿੰਘ ਗੁੱਜਰਾਂਵਾਲ ਦੇ ਪਰਿਵਾਰ ਦੀ ਸੰਭਾਲ ਕੀਤੀ। ਮਹਾਂ ਸਿੰਘ ਜੀਂਦ ਦੇ ਸਰਦਾਰ ਗਜਪਤ ਦੀ ਲੜਕੀ ਨਾਲ ਵਿਆਹ ਕਰਵਾ ਕੇ ਤਾਕਤ ਵਧਾਈ। ਰਣਜੀਤ ਸਿੰਘ ਸੁਤੰਤਰ ਸਿੱਖ ਮਿਸਲਾਂ ਦੀ ਸਥਾਪਨਾ ਕਰਕੇ ਪੰਜਾਬ ਨੂੰ 40 ਸਾਲਾਂ ਅੰਗਰੇਜ਼ਾਂ ਤੋਂ ਬਚਾਈ ਰੱਖਿਆ। ਮਹਾਰਾਜਾ ਰਣਜੀਤ ਸਿੰਘ ਦਾ ਜੀਵਨ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਗੁੱਜਰਾਂਵਾਲ ਵਿਖੇ 13 ਨਵੰਬਰ 1780 ਈਸਵੀ ਨੂੰ ਮਹਾਂ ਸਿੰਘ ਦੇ ਘਰ ਮਾਤਾ ਰਾਜ ਕੌਰ ਦੀ ਕੁੱਖੋਂ ਹੋਇਆ। ਤਿੱਕੜੀ ਸਰਪ੍ਰਸਤੀ। 1792 ਈਸਵੀ ਵਿੱਚ ਪਿਤਾ ਮਹਾਂ ਸਿੰਘ ਦੀ ਮੌਤ ਤੋਂ ਬਾਅਦ ਪਿੱਛੋਂ ਮਾਤਾ ਰਾਜ ਕੌਰ ਦੀਵਾਨ ਲਖਪਤ ਰਾਏ, ਸੱਸ ਸਦਾ ਕੌਰ ਦੀ ਸਰਪ੍ਰਸਤੀ ਹੇਠ ਰਣਜੀਤ ਸਿੰਘ ਦੇ ਬਾਲਗ ਹੋਣ ਤੱਕ ਸ਼ਾਸਕ ਬਣਨ ਦੀ ਉਡੀਕ ਕੀਤੀ। ਰਣਜੀਤ ਸਿੰਘ ਦਾ ਗ੍ਰਹਿਸਥੀ ਜੀਵਨ। 1795 ਈਸਵੀ ਵਿੱਚ ਪਹਿਲਾ ਵਿਆਹ ਮਹਿਤਾਬ ਕੌਰ ਨਾਲ, 1798 ਈਸਵੀ ਵਿੱਚ ਦੂਸਰਾ ਵਿਆਹ ਰਾਜ ਕੌਰ ਨਾਲ, 1885 ਈਸਵੀ ਮਹਾਰਾਣੀ ਜਿੰਦਾਂ ਨਾਲ। ਖੜਗ ਸਿੰਘ ਪੁੱਤਰ ਰਾਜ ਕੌਰ, ਸ਼ੇਰ ਸਿੰਘ ਪੁੱਤਰ ਮਹਿਤਾਬ ਕੌਰ, ਦਲੀਪ ਸਿੰਘ ਪੁੱਤਰ ਰਾਣੀ ਜਿੰਦਾਂ। ਮਹਾਰਾਜਾ ਦੀ ਉਪਾਧੀ ਧਾਰਨ ਕਰਨਾ। 12 ਅਪ੍ਰੈਲ 1801 ਈਸਵੀ ਨੂੰ ਵਿਸਾਖੀ ਵਾਲੇ ਦਿਨ ਲਾਹੌਰ ਵਿਖੇ ਸਾਹਿਬ ਸਿੰਘ ਬੇਦੀ ਦੁਆਰਾ ਮੱਥੇ ਉੱਤੇ ਤਿਲਕ ਲਗਾ ਕੇ ਮਹਾਰਾਜਾ ਨੂੰ, ਰਣਜੀਤ ਸਿੰਘ ਨੂੰ ਮਹਾਰਾਜ ਦੀ ਉਪਾਧੀ ਦੇ ਕੇ ਸ਼ੇਰ ਏ ਪੰਜਾਬ ਬਣਾਇਆ। ਦੇਖ ਸਕਦੇ ਰਹੇ ਆਪਾਂ ਪਿਕਚਰ ਦੇ ਵਿੱਚ। ਰਣਜੀਤ ਸਿੰਘ ਦੀਆਂ ਮੁੱਖ ਜਿੱਤਾਂ।
ਲਾਹੌਰ ਜਿੱਤ 7 ਜੁਲਾਈ 1799 ਈਸਵੀ ਨੂੰ ਸਾਹਿਬ ਸਿੰਘ, ਚੇਤ ਸਿੰਘ ਅਤੇ ਮੋਹਰ ਸਿੰਘ ਤਿੰਨ ਭੰਗੀ ਸਰਦਾਰਾਂ ਨਾਲ ਪਹਿਲੀ ਮਹੱਤਵਪੂਰਨ ਜਿੱਤ, ਲਾਹੌਰ ਉੱਤੇ ਅਧਿਕਾਰ। ਅੰਮ੍ਰਿਤਸਰ ਦੀ ਜਿੱਤ 1805 ਈਸਵੀ, ਗੁਲਾਬ ਸਿੰਘ ਦੀ ਵਿਧਵਾ ਮਾਈ ਸੁੱਖਾ ਨਾਲ। ਲੋਹਗੜ੍ਹ ਦਾ ਕਿਲ੍ਹਾ, ਜਮ ਜਮਾ ਤੋਪ ਅਤੇ ਅਕਾਲੀ ਫੂਲਾ ਸਿੰਘ ਦੀ ਪ੍ਰਾਪਤੀ। ਮਾਲਵਾ ਦੀ ਜਿੱਤ 1806 ਈਸਵੀ ਤੋਂ 1808 ਈਸਵੀ ਦੇ ਦਰਮਿਆਨ ਪਟਿਆਲਾ ਦੇ ਮਹਾਰਾਜਾ ਸਾਹਿਬ ਸਿੰਘ ਅਤੇ ਰਾਣੀ ਆਸ ਕੌਰ ਨਾਲ। ਸੋਨੇ ਦੇ ਹਾਰ, ਕੜਾ, ਕੜਾ ਖਾਂ, ਤੋਪ ਅਤੇ ਹੋਰ ਨਜ਼ਰਾਨੇ। ਜੰਮੂ ਦੀ ਜਿੱਤ 1809 ਈਸਵੀ, ਜੈ ਸਿੰਘ ਦੇ ਉੱਤਰਾਧਿਕਾਰੀਆਂ ਨਾਲ ਤਿੰਨ ਮੁਹਿੰਮਾਂ ਤੋਂ ਬਾਅਦ ਜਿੱਤ ਪ੍ਰਾਪਤੀ। ਕਾਂਗੜਾ ਦੀ ਜਿੱਤ 1809 ਈਸਵੀ ਵਿੱਚ ਸੰਸਾਰ ਚੰਦ ਕਟੋਚ ਨਾਲ। ਕਾਂਗੜਾ ਦੀ ਜਿੱਤ 1809 ਈਸਵੀ ਵਿੱਚ ਸੰਸਾਰ ਚੰਦ ਕਟੋਚ ਨਾਲ ਕਾਂਗੜਾ ਕਿਲ੍ਹੇ ਦੀ ਪ੍ਰਾਪਤੀ। ਅਟਕ ਦੀ ਜਿੱਤ 1813 ਈਸਵੀ ਵਿੱਚ ਵਜ਼ੀਰ ਫਤਿਹ ਖਾਂ ਨਾਲ ਸਿੱਖਾਂ ਤੇ ਅਫਗਾਨਾਂ ਨਾਲ ਦੀ ਪਹਿਲੀ ਲੜਾਈ। ਮੁਲਤਾਨ ਦੀ ਜਿੱਤ 1818 ਈਸਵੀ ਵਿੱਚ ਮੁਜ਼ੱਫਰ ਖਾਂ ਨਾਲ ਮਿਸਰ ਦੀਵਾਨ ਚੰਦ ਨੂੰ ਜਾਫਰ ਜੰਗ ਦਾ ਖਿਤਾਬ। ਕਸ਼ਮੀਰ ਦੀ ਜਿੱਤ 1809 19 ਈਸਵੀ ਜਬਰ ਖਾਂ ਨਾਲ ਮਿਸਰ ਦੀਵਾਨ ਚੰਦ ਨੂੰ ਫਤਿਹ ਜੰਗ ਦਾ ਖਿਤਾਬ। ਨੌਸ਼ਹਿਰਾ ਦੀ ਜਿੱਤ 1823 ਈਸਵੀ, ਆਜ਼ਮ ਖਾਂ ਪਿਸ਼ਾਵਰ ਦੇ ਸ਼ਾਸਕ ਪ੍ਰਬੰਧ ਦਾ ਹੱਥਾਂ ਵਿੱਚ ਆਉਣਾ ਅਤੇ ਅਕਾਲੀ ਫੂਲਾ ਸਿੰਘ ਦੀ ਸ਼ਹਾਦਤ। ਜਮਰੌਦ ਦੀ ਲੜਾਈ 1837 ਈਸਵੀ, ਦੋਸਤ ਮੁਹੰਮਦ ਖਾਂ ਦੇ ਪੁੱਤਰ ਮੁਹੰਮਦ ਅਕਬਰ ਤੇ ਸ਼ਮਸ਼ੂਦੀਨ ਨਾਲ ਪਿਸ਼ਾਵਰ ਨੂੰ ਸਿੱਖ ਰਾਜ ਵਿੱਚ ਮਿਲਾਉਣਾ ਤੇ ਹਰੀ ਸਿੰਘ ਨਲਵਾ ਦੀ ਸ਼ਹੀਦੀ।
ਐਂਗਲੋ ਸਿੱਖ ਸੰਬੰਧ 1800 ਤੋਂ 1839। ਮਹਾਰਾਜਾ ਰਣਜੀਤ ਸਿੰਘ ਅਤੇ ਸਿੱਖਾਂ ਦੇ ਅੰਗਰੇਜ਼ਾਂ ਦੇ 1800 ਈਸਵੀ ਤੋਂ ਲੈ ਕੇ 1839 ਈਸਵੀ ਤੱਕ ਦੇ ਸੰਬੰਧਾਂ ਦੀ ਮੁੱਖ ਰੂਪ ਵਿੱਚ ਦੋ ਪੜਾਵਾਂ ਵਿੱਚ ਵੰਡ ਕੀਤੀ ਜਾਂਦੀ ਹੈ। ਪਹਿਲਾ ਪੜਾਅ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿਚਾਲੇ ਸੰਬੰਧਾਂ ਦਾ ਪਹਿਲਾ ਪੜਾਅ 1800 ਤੋਂ 1809 ਈਸਵੀ ਤੱਕ ਚੱਲਿਆ। 1800 ਈਸਵੀ ਵਿੱਚ ਅੰਗਰੇਜ਼ਾਂ ਨੇ ਯੂਸਫ ਅਲੀ ਅਧੀਨ ਇੱਕ ਸਦਭਾਵਨਾ ਮਿਸ਼ਨ ਰਣਜੀਤ ਸਿੰਘ ਦੇ ਦਰਬਾਰ ਵਿੱਚ ਭੇਜਿਆ। 1805 ਈਸਵੀ ਵਿੱਚ ਮਰਾਠਾ ਸਰਦਾਰ ਜਸਵੰਤ ਰਾਓ ਹੋਲਕਰ ਨੇ ਮਹਾਰਾਜਾ ਪਾਸੋਂ ਅੰਗਰੇਜ਼ਾਂ ਵਿਰੁੱਧ ਸਹਾਇਤਾ ਮੰਗੀ, ਪਰ ਮਹਾਰਾਜਾ ਨੇ ਇਨਕਾਰ ਕਰ ਦਿੱਤਾ। ਖੁਸ਼ ਹੋ ਕੇ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ 1 ਜਨਵਰੀ 1806 ਨੂੰ ਲਾਹੌਰ ਦੀ ਸੰਧੀ ਕੀਤੀ। ਮਹਾਰਾਜਾ ਰਣਜੀਤ ਸਿੰਘ ਦੀ ਵਧਦੀ ਹੋਈ ਤਾਕਤ ਨੂੰ ਰੋਕਣ ਲਈ ਅੰਗਰੇਜ਼ਾਂ ਨੇ ਚਾਰਲਸ ਮੈਟਕਾਫ ਨੂੰ 1808 ਈਸਵੀ ਵਿੱਚ ਗੱਲਬਾਤ ਲਈ ਭੇਜਿਆ। ਗੱਲਬਾਤ ਅਸਫਲ ਰਹਿਣ 'ਤੇ ਦੋਹਾਂ ਪਾਸੇ ਯੁੱਧ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਆਖਰੀ ਪਲਾਂ ਵਿੱਚ ਮਹਾਰਾਜਾ ਅੰਗਰੇਜ਼ਾਂ ਨਾਲ ਸੰਧੀ ਕਰਨ ਲਈ ਤਿਆਰ ਹੋ ਗਿਆ। ਅਭਿਆਸ ਦੇ ਪ੍ਰਸ਼ਨ, ਠੀਕ ਹੈ ਜੀ, ਤੁਸੀਂ ਦੇਖ ਲੈਣੇ ਹੈਗੀ ਅਭਿਆਸ ਦੇ ਵਿੱਚ। ਅੰਗਰੇਜ਼ਾਂ ਨੇ ਕਿਸ ਸੰਧੀ, ਕਿਸ ਅਧੀਨ ਸਦਭਾਵਨਾ ਮਿਸ਼ਨ ਰਣਜੀਤ ਸਿੰਘ ਦੇ ਦਰਬਾਰ ਭੇਜਿਆ? ਹੁਣੀ ਪੜ੍ਹ ਕੇ ਹਟੇ ਜੀ ਆਪਾਂ। ਯੂਸਫ ਅਲੀ ਅਧੀਨ। ਅੰਗਰੇਜ਼ਾਂ ਅਤੇ ਰਣਜੀਤ ਸਿੰਘ ਨਾਲ ਸੰਧੀ, ਲਾਹੌਰ ਦੀ ਸੰਧੀ ਕਦੋਂ ਹੋਈ? ਹੁਣੀ ਪੜ੍ਹ ਕੇ ਹਟੇ ਜੀ ਆਪਾਂ। 1 ਜਨਵਰੀ 1806 ਈਸਵੀ। ਮਰਾਠਾ ਸਰਦਾਰ ਡੈਸ ਨੇ ਮਹਾਰਾਜਾ ਪਾਸੋਂ ਅੰਗਰੇਜ਼ਾਂ ਵਿਰੁੱਧ ਸਹਾਇਤਾ ਮੰਗੀ। ਰਾਜਾ, ਹੁਣ ਪੜ੍ਹਿਆ ਜੀ ਵੀ ਆਪਾਂ, ਜਸਵੰਤ, ਮਰਾਠਾ ਸਰਦਾਰ ਜਸਵੰਤ ਹੋਲਕਰ ਨੇ।
ਅੰਮ੍ਰਿਤਸਰ ਦੀ ਸੰਧੀ। ਅੰਮ੍ਰਿਤਸਰ ਦੀ ਸੰਧੀ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿਚਾਲੇ 25 ਅਪ੍ਰੈਲ 1809 ਈਸਵੀ ਨੂੰ ਹੋਈ। ਇਸ ਸੰਧੀ ਅਨੁਸਾਰ ਸਤਲੁਜ ਦਰਿਆ ਨੂੰ ਲਾਹੌਰ ਦਰਬਾਰ ਅਤੇ ਅੰਗਰੇਜ਼ਾਂ ਵਿਚਕਾਰ ਹੱਦ ਮੰਨ ਲਿਆ ਗਿਆ। ਇਸ ਸੰਧੀ ਨਾਲ ਰਣਜੀਤ ਸਿੰਘ ਦਾ ਸਾਰੀ ਸਿੱਖ ਕੌਮ ਨੂੰ ਇੱਕ ਝੰਡੇ ਹੇਠ ਇਕੱਠਿਆਂ ਕਰਨ ਦਾ ਸੁਪਨਾ ਮਿੱਟੀ ਵਿੱਚ ਮਿਲ ਗਿਆ, ਪਰ ਇਸ ਸੰਧੀ ਨਾਲ ਉਸਨੇ ਆਪਣੇ ਰਾਜ ਨੂੰ ਪੂਰੀ ਤਰ੍ਹਾਂ ਬਰਬਾਦ ਹੋਣ ਤੋਂ ਬਚਾ ਲਿਆ। ਅੰਮ੍ਰਿਤਸਰ ਦੀ ਸੰਧੀ ਅੰਗਰੇਜ਼ਾਂ ਨਾਲ ਬੜੀ ਕੂਟਨੀਤਿਕ ਜਿੱਤ ਸੀ। ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ? ਆਪਾਂ ਹੁਣੀ ਪੜ੍ਹਿਆ ਰਾਜੇ, 25 ਅਪ੍ਰੈਲ 1809 ਈਸਵੀ। ਅੰਮ੍ਰਿਤਸਰ ਦੀ ਸੰਧੀ ਅਨੁਸਾਰ ਕਿਹੜੇ ਦਰਿਆ ਨੂੰ ਲਾਹੌਰ ਅਤੇ ਅੰਗਰੇਜ਼ ਵਿਚਕਾਰ ਹੱਦ ਮੰਨ ਲਿਆ ਗਿਆ? ਸਤਲੁਜ ਦਰਿਆ ਨੂੰ ਹੈ ਜੀ, ਸਤਲੁਜ ਦਰਿਆ ਨੂੰ। ਅੰਮ੍ਰਿਤਸਰ ਦੀ ਸੰਧੀ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਸਾਰੀ ਸਿੱਖ ਕੌਮ ਨੂੰ ਇਕੱਠਾ ਕਰਨ ਦਾ ਸੁਪਨਾ, ਸੁਪਨਾ ਮਿੱਟੀ ਵਿੱਚ ਮਿਲ ਗਿਆ। ਦੂਸਰਾ ਪੜਾਅ, ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਵਿਚਾਲੇ ਵਿਚਲੇ ਸੰਬੰਧਾਂ ਦਾ ਦੂਜਾ ਪੜਾਅ 1809 ਤੋਂ 1839 ਈਸਵੀ ਤੱਕ ਚੱਲਿਆ। 1809 ਤੋਂ 1812 ਈਸਵੀ ਤੱਕ ਦੋਹਾਂ ਪੱਖਾਂ ਵਿਚਾਲੇ ਸ਼ੱਕ ਅਤੇ ਬੇਯਕੀਨੀ ਦਾ ਵਾਤਾਵਰਨ ਬਣਿਆ ਰਿਹਾ। 1812 ਤੋਂ 1839 ਈਸਵੀ ਤੱਕ ਦਾ ਸਮਾਂ ਦੋਹਾਂ ਪੱਖਾਂ ਵਿਚਾਲੇ ਸ਼ਾਂਤੀਪੂਰਨ ਸਹਿਹੋਂਦ ਦਾ ਕਾਲ ਰਿਹਾ। 1832 ਈਸਵੀ ਵਿੱਚ ਅੰਗਰੇਜ਼ਾਂ ਅਤੇ ਸਿੰਧ ਵਿਚਾਲੇ ਹੋਈ ਵਪਾਰਕ ਸੰਧੀ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਹਿੱਤਾਂ ਨੂੰ ਕਰਾਰੀ ਸੱਟ ਵੱਜੀ। ਅੰਗਰੇਜ਼ਾਂ ਦੁਆਰਾ 1835 ਵਿੱਚ ਸ਼ਿਕਾਰਪੁਰ, ਫਿਰੋਜ਼ਪੁਰ 'ਤੇ ਅਧਿਕਾਰ ਕਰਨ 'ਤੇ ਵੀ ਮਹਾਰਾਜਾ ਰਣਜੀਤ ਸਿੰਘ ਖਾਮੋਸ਼ ਰਿਹਾ। ਅੰਗਰੇਜ਼ਾਂ ਨੇ 26 ਜੂਨ 1838 ਨੂੰ ਮਹਾਰਾਜਾ ਨਾਲ ਤ੍ਰਿਪੱਖੀ ਸੰਧੀ 'ਤੇ ਹਸਤਾਖਰ ਕਰਨ ਲਈ ਮਜਬੂਰ ਕੀਤਾ।
ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਪ੍ਰਤੀ ਜੋ ਨੀਤੀ ਅਪਣਾਈ, ਉਸ ਦੀ ਕੁਝ ਇਤਿਹਾਸਕਾਰਾਂ ਨੇ ਆਲੋਚਨਾ ਕੀਤੀ, ਜਦ ਕਿ ਕੁਝ ਨੇ ਸ਼ਲਾਘਾ। ਅਭਿਆਸ ਦੇ ਪ੍ਰਸ਼ਨ। ਅੰਗਰੇਜ਼ਾਂ ਅਤੇ ਸਿੰਧ ਵਿਚਾਲੇ ਵਪਾਰਕ ਸੰਧੀ ਕਦੋਂ ਹੋਈ? ਨਹੀਂ ਪੜ੍ਹਿਆ ਰਾਜੇ ਆਪਾਂ। ਅੰਗਰੇਜ਼ਾਂ ਤੇ ਸੰਧੀ 1832 ਈਸਵੀ। ਅੰਗਰੇਜ਼ਾਂ ਨੇ ਫਿਰੋਜ਼ਪੁਰ ਤੇ ਕਦੋਂ ਕਬਜ਼ਾ ਕੀਤਾ? ਹੁਣੀ ਪੜ੍ਹਿਆ ਰਾਜੇ ਆਪਾਂ, ਫਿਰੋਜ਼ਪੁਰ ਤੇ 1835 ਦੇ ਵਿੱਚ। ਤ੍ਰੈਪੱਖੀ ਸੰਧੀ ਕਦੋਂ ਹੋਈ? 26 ਜੂਨ 1838 ਈਸਵੀ। ਮਹਾਰਾਜਾ ਰਣਜੀਤ ਸਿੰਘ ਦਾ ਸ਼ਾਸਨ ਪ੍ਰਬੰਧ: ਕੇਂਦਰੀ ਪ੍ਰਬੰਧ, ਪ੍ਰਾਂਤਕ ਪ੍ਰਬੰਧ, ਸਥਾਨਕ ਪ੍ਰਬੰਧ, ਲਗਾਨ ਪ੍ਰਬੰਧ, ਨਿਆਂ ਪ੍ਰਬੰਧ, ਸੈਨਿਕ ਪ੍ਰਬੰਧ। ਸ਼ਾਸਨ ਕਾਲ 1792 ਤੋਂ 1839 ਈਸਵੀ। ਕੇਂਦਰੀ ਪ੍ਰਬੰਧ: ਮਹਾਰਾਜਾ ਸਰਬ ਸ਼ਕਤੀਮਾਨ, ਮੰਤਰੀ ਪ੍ਰੀਸ਼ਦ ਰਾਜੇ ਦੇ ਸਲਾਹਕਾਰ, ਪ੍ਰਧਾਨ ਮੰਤਰੀ ਰਾਜਾ ਧਿਆਨ ਸਿੰਘ। ਇਹ ਠੀਕ ਹੈ, ਰਾਜ ਯਾਦ ਰੱਖਣੇ ਧਿਆਨ ਨਾਲ ਤੁਸੀਂ। ਵਿਦੇਸ਼ ਮੰਤਰੀ ਫਕੀਰ ਅਜੀਜ਼ ਉਦੀਨ, ਵਿੱਤ ਮੰਤਰੀ ਭਵਾਨੀ ਦਾਸ, ਮੁੱਖ ਸੈਨਾਪਤੀ ਹਰੀ ਸਿੰਘ ਨਲਵਾ, ਦੀਵਾਨ ਮੋਹਕਮ ਚੰਦ, ਮਿਸਰ ਦੀਵਾਨ ਚੰਦ ਡਿਉਢੀਵਾਲਾ, ਜਮਾਂਦਾਰ ਖੁਸ਼ਹਾਲ ਸਿੰਘ। ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ। ਕੇਂਦਰੀ ਦਫ਼ਤਰ 12 ਭਾਗਾਂ ਵਿੱਚ ਵੰਡਿਆ ਸੀ। ਮੁੱਖ ਦਫ਼ਤਰ, ਕੰਮਾਂ ਦਾ ਵੇਰਵਾ, ਦਫ਼ਤਰੇ ਅਬਵਾਬ ਉਲ ਮਾਲ, ਆਮਦਨ ਦਾ ਲੇਖਾ ਜੋਖਾ, ਦਫ਼ਤਰੇ ਮਾਲ, ਭੂਮੀ ਲਗਾਨ ਦਾ ਲੇਖਾ ਜੋਖਾ, ਦਫ਼ਤਰੇ ਵਜੂਹਤ, ਕਰ ਦੀ ਆਮਦਨ ਦਾ ਹਿਸਾਬ, ਦਫ਼ਤਰੇ ਤੌਜੀਹਾਤ, ਸ਼ਾਹੀ ਘਰਾਣੇ ਦਾ ਹਿਸਾਬ, ਦਫ਼ਤਰੇ ਮਵਾਜਬ, ਤਨਖਾਹਾਂ ਦਾ ਹਿਸਾਬ, ਦਫ਼ਤਰੇ ਰੋਜ਼ਾਨਾ ਮਚਾ, ਰੋਜ਼ਾਨਾ ਆਮਦਨ ਅਤੇ ਖਰਚ ਦਾ ਹਿਸਾਬ।
ਪ੍ਰਾਂਤਕ ਪ੍ਰਬੰਧ। ਮਹਾਰਾਜਾ ਰਣਜੀਤ ਸਿੰਘ ਦਾ ਸਾਮਰਾਜ ਚਾਰ ਸੂਬਿਆਂ ਵਿੱਚ ਵੰਡਿਆ ਹੋਇਆ ਸੀ: ਸੂਬਾ-ਏ ਲਾਹੌਰ, ਸੂਬਾ-ਏ ਮੁਲਤਾਨ, ਸੂਬਾ-ਏ ਪਿਸ਼ਾਵਰ, ਸੂਬਾ-ਏ ਕਸ਼ਮੀਰ। ਸੂਬੇ ਦਾ ਮੁੱਖ ਅਧਿਕਾਰੀ ਨਾਜ਼ਮ, ਠੀਕ ਹੈ, ਨਾਜ਼ਮ ਕਹਿੰਦੇ ਜਾਂ ਗਵਰਨਰ, ਇੱਕੋ ਚੀਜ਼ ਹੈ ਇਹ। ਉਸ ਤੋਂ ਅੱਗੇ ਸਥਾਨਕ ਪ੍ਰਬੰਧ, ਪਰਗੰਨਿਆਂ ਦਾ ਪ੍ਰਬੰਧ। ਹਰ ਸੂਬੇ ਨੂੰ ਅੱਗੇ ਕਈ ਪਰਗੰਨਿਆਂ ਵਿੱਚ ਵੰਡਿਆ ਜਾਂਦਾ ਸੀ। ਕਾਰਦਾਰ ਪਰਗੰਨੇ ਦਾ ਮੁੱਖ ਅਧਿਕਾਰੀ ਸੀ। ਪਿੰਡਾਂ ਦਾ ਪ੍ਰਬੰਧ। ਪ੍ਰਸ਼ਾਸਨ ਦੀ ਸਭ ਤੋਂ ਛੋਟੀ ਇਕਾਈ ਪਿੰਡ ਸਨ। ਪਿੰਡਾਂ ਦਾ ਪ੍ਰਬੰਧ ਪੰਚਾਇਤਾਂ ਦੇ ਹੱਥ ਵਿੱਚ ਹੁੰਦਾ ਸੀ। ਪਟਵਾਰੀ, ਚੌਧਰੀ ਪਿੰਡ ਦੇ ਪ੍ਰਬੰਧ ਦੇਖਦੇ ਸਨ। ਲਾਹੌਰ ਸ਼ਹਿਰ ਦਾ ਪ੍ਰਬੰਧ। ਸਾਰੇ ਸ਼ਹਿਰ ਨੂੰ ਮੁਹੱਲਿਆਂ ਵਿੱਚ ਵੰਡਿਆ ਜਾਂਦਾ ਸੀ। ਲਾਹੌਰ ਸ਼ਹਿਰ ਦਾ ਮੁੱਖ ਅਧਿਕਾਰੀ ਕੋਤਵਾਲ ਹੁੰਦਾ ਸੀ। ਲਗਾਨ ਪ੍ਰਬੰਧ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਲਗਾਨ ਇਕੱਠਾ ਕਰਨ ਲਈ ਹੇਠ ਲਿਖੀਆਂ ਲਿਖੀਆਂ ਪ੍ਰਣਾਲੀਆਂ ਪ੍ਰਚਲਿਤ ਸਨ। ਬਟਾਈ ਪ੍ਰਣਾਲੀ। ਇਸ ਪ੍ਰਣਾਲੀ ਅਨੁਸਾਰ ਫਸਲ ਕੱਟਣ ਤੋਂ ਬਾਅਦ ਸਰਕਾਰ ਲਗਾਨ ਨਿਰਧਾਰਤ ਕਰਦੀ ਸੀ। ਇਹ ਪ੍ਰਣਾਲੀ ਬਹੁਤ ਖਰਚੀਲੀ ਸੀ। ਕਨਕੂਤ ਪ੍ਰਣਾਲੀ। ਇਸ ਪ੍ਰਣਾਲੀ ਅਨੁਸਾਰ ਲਗਾਨ ਖੜ੍ਹੀ ਫਸਲ ਨੂੰ ਦੇਖ ਕੇ ਨਿਸ਼ਚਿਤ ਕੀਤਾ ਜਾਂਦਾ ਸੀ। ਨਿਸ਼ਚਿਤ ਲਗਾਨ ਨਗਦੀ ਰੂਪ ਵਿੱਚ ਲਿਆ ਜਾਂਦਾ ਸੀ। ਬੋਲੀ ਦੇਣ ਦੀ ਪ੍ਰਣਾਲੀ। ਇਸ ਪ੍ਰਣਾਲੀ ਅਨੁਸਾਰ ਵੱਧ ਬੋਲੀ ਦੇਣ ਵਾਲੇ ਨੂੰ 3 ਤੋਂ 6 ਸਾਲਾਂ ਤੱਕ ਕਿਸੇ ਥਾਂ ਦਾ ਲਗਾਨ ਇਕੱਠਾ ਕਰਨ ਦੀ ਇਜਾਜ਼ਤ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ। ਵਿੱਘਾ ਪ੍ਰਣਾਲੀ। ਵਿੱਘੇ ਦੀ ਉਪਜ ਅਨੁਸਾਰ ਲਗਾਨ ਤੈਅ ਕੀਤਾ ਜਾਂਦਾ ਸੀ। ਹਲ ਪ੍ਰਣਾਲੀ। ਬਲਦਾਂ ਦੀ ਜੋੜੀ ਦੁਆਰਾ ਜਿੰਨੀ ਭੂਮੀ 'ਤੇ ਹਲ ਚਲਾਇਆ ਜਾਂਦਾ ਸੀ, ਉਸ ਨੂੰ ਇਕਾਈ ਮੰਨ ਕੇ ਲਗਾਨ ਨਿਸ਼ਚਿਤ ਕੀਤਾ ਜਾਂਦਾ ਸੀ। ਖੂਹ ਪ੍ਰਣਾਲੀ। ਇਸ ਪ੍ਰਣਾਲੀ ਅਨੁਸਾਰ ਖੂਹ ਜਿੰਨੀ ਜ਼ਮੀਨ ਨੂੰ ਪਾਣੀ ਦੇ ਸਕਦਾ ਸੀ, ਉਸ ਉਪਜ ਨੂੰ ਇਕਾਈ ਮੰਨ ਕੇ ਲਗਾਨ ਨਿਸ਼ਚਿਤ ਕੀਤਾ ਜਾਂਦਾ ਸੀ। ਅਭਿਆਸ ਲਈ ਪ੍ਰਸ਼ਨ: ਮਹਾਰਾਜਾ ਰਣਜੀਤ ਸਿੰਘ ਦਾ ਸ਼ਾਸਨ ਕਾਲ ਕਦੋਂ ਤੋਂ ਕਦੋਂ ਤੱਕ ਸੀ? 1792 ਤੋਂ 1839 ਈਸਵੀ।
ਮਹਾਰਾਜਾ ਰਣਜੀਤ ਸਿੰਘ ਦਾ ਪ੍ਰਧਾਨ ਮੰਤਰੀ ਦਾ ਨਾਂ ਕੀ ਸੀ? ਰਾਜਾ ਧਿਆਨ ਸਿੰਘ। ਪ੍ਰਾਂਤ ਪ੍ਰਬੰਧ ਕਿੰਨੇ ਸੂਬਿਆਂ ਵਿੱਚ ਵੰਡਿਆ ਸੀ? 4। ਫਕੀਰ ਅਜੀਜ਼ ਉਦੀਨ ਡੈਸ਼ ਮੰਤਰੀ ਸੀ? ਵਿਦੇਸ਼ ਮੰਤਰੀ। ਰਾਜਾ ਧਿਆਨ ਸਿੰਘ ਡੈਸ਼ ਮੰਤਰੀ ਸੀ? ਪ੍ਰਧਾਨ ਮੰਤਰੀ। ਪਰਗਨੇ ਦਾ ਮੁੱਖ ਅਧਿਕਾਰੀ ਕੌਣ ਸੀ? ਕਾਰਦਾਰ। ਲਾਹੌਰ ਸ਼ਹਿਰ ਨੂੰ ਮੁਹੱਲਿਆਂ ਵਿੱਚ ਵੰਡਿਆ ਗਿਆ ਸੀ। ਇਹ ਸਹੀ। ਕਣਕੂਤ ਪ੍ਰਣਾਲੀ ਅਨੁਸਾਰ ਖੜ੍ਹੀ ਫਸਲ ਨੂੰ ਦੇਖ ਕੇ ਲਗਾਨ ਖੜ੍ਹੀ ਫਸਲ ਨੂੰ ਦੇਖ ਕੇ ਨਿਸ਼ਚਿਤ ਕੀਤਾ ਜਾਂਦਾ ਸੀ। ਸਹੀ। ਮਹਾਰਾਜਾ ਰਣਜੀਤ ਸਿੰਘ ਦਾ ਸੈਨਿਕ ਪ੍ਰਬੰਧ। ਮਹਾਰਾਜਾ ਰਣਜੀਤ ਸਿੰਘ ਪੰਜਾਬ ਵਿੱਚ ਇੱਕ ਸ਼ਕਤੀਸ਼ਾਲੀ ਸਿੱਖ ਸਾਮਰਾਜ ਦਾ ਸ਼ਾਸਕ ਸੀ, ਜਿਸ ਨੇ ਆਪਣੇ ਸਾਮਰਾਜ ਦੀ ਸਥਾਪਨਾ ਲਈ ਸ਼ਕਤੀਸ਼ਾਲੀ ਅਤੇ ਅਨੁਸ਼ਾਸਿਤ ਫੌਜ ਦੀ ਸਥਾਪਨਾ ਕੀਤੀ। ਉਸ ਨੇ ਆਪਣੀ ਸੈਨਾ ਨੂੰ ਦੋ ਭਾਗਾਂ ਵਿੱਚ ਵੰਡਿਆ, ਫੌਜ ਏ ਆਈਨ ਨਿਯਮਤ ਸੈਨਾ, ਫੌਜ ਏ ਬੇ ਕਵਾਇਦ ਅਨਿਯਮਿਤ ਸੈਨਾ। ਫੌਜ ਏ ਆਈਨ ਨਿਯਮਤ ਸੈਨਾ। ਰਣਜੀਤ ਸਿੰਘ ਦੀ ਫੌਜ ਏ ਆਈਨ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ ਸੀ: ਪੈਦਲ ਸੈਨਾ, ਘੋੜਸਵਾਰ ਤੇ ਤੋਪਖਾਨਾ। ਪੈਦਲ ਸੈਨਾ। ਮਹਾਰਾਜੇ ਨੇ ਪੈਦਲ ਸੈਨਾ ਦੀ ਭਰਤੀ 1805 ਤੋਂ ਬਾਅਦ ਸ਼ੁਰੂ ਕੀਤੀ। ਇਸ ਸੈਨਾ ਨੂੰ ਚੰਗੀ ਸਿਖਲਾਈ ਦੇਣ ਲਈ ਜਨਰਲ ਵੈਂਤੂਰਾ ਨੂੰ ਨਿਯੁਕਤ ਕੀਤਾ। ਸੰਨ 1839 ਈਸਵੀ ਤੱਕ ਇਸ ਦੀ ਗਿਣਤੀ ਲਗਭਗ 30,000 ਸੀ। ਘੋੜਸਵਾਰ। ਘੋੜਸਵਾਰ ਸੈਨਾ ਪਠਾਨ, ਰਾਜਪੂਤ, ਡੋਗਰੇ ਸੈਨਿਕ ਸਨ। ਬਾਅਦ ਵਿੱਚ ਸਿੱਖਾਂ ਨੂੰ ਵੀ ਇਸ ਵਿੱਚ ਭਰਤੀ ਕੀਤਾ ਜਾਣ ਲੱਗਿਆ। ਜਨਰਲ ਅਲਾਰਡ ਦੀ ਇਸ ਸੈਨਾ ਨੂੰ ਸਿਖਲਾਈ ਦੇਣ ਦੀ ਨਿਯੁਕਤੀ ਕੀਤੀ ਗਈ। ਤੋਪਖਾਨਾ। ਤੋਪਖਾਨਾ ਮਹਾਰਾਜੇ ਦੀ ਸੈਨਾ ਦਾ ਵਿਸ਼ੇਸ਼ ਅੰਗ ਸੀ। 1810 ਵਿੱਚ ਤੋਪਖਾਨੇ ਦਾ ਵੱਖਰਾ ਵਿਭਾਗ ਖੋਲ੍ਹਿਆ ਗਿਆ। ਜਨਰਲ ਕੋਰਟ ਅਤੇ ਗਾਰਡਨਰ ਨੂੰ ਇਸ ਸਿਖਲਾਈ ਦੀ ਜ਼ਿੰਮੇਵਾਰੀ ਦਿੱਤੀ ਗਈ। ਇਸ ਤੋਪਖਾਨੇ ਨੂੰ ਅੱਗੇ ਚਾਰ ਭਾਗਾਂ ਵਿੱਚ ਵੰਡਿਆ: ਤੋਪਖਾਨਾ ਅਸ਼ਪੀ, ਤੋਪਖਾਨਾ ਏ ਫੀਲੀ, ਤੋਪਖਾਨਾ ਏ ਗਾਵੀ, ਤੋਪਖਾਨਾ ਏ ਸੂਤਰੀ। ਫੌਜ ਏ ਬੇ ਕਵਾਇਦ ਅਨਿਯਮਿਤ ਸੈਨਾ। ਫੌਜ ਏ ਬੇ ਕਵਾਇਦ ਉਹ ਫੌਜ ਸੀ ਜੋ ਨਿਸ਼ਚਿਤ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਸੀ। ਇਸ ਦੇ ਚਾਰ ਭਾਗ ਸਨ: ਘੋੜਚੜੇ, ਫੌਜ ਏ ਕਿਲਾਜਾਤ, ਅਕਾਲੀ, ਜਗੀਰਦਾਰੀ ਫੌਜ। ਘੋੜਚੜੇ ਇਹ ਫੌਜ ਦੇ ਬਕਾਇਦਾ ਸੈਨਾ ਦਾ ਮਹੱਤਵਪੂਰਨ ਭਾਗ ਸੀ। ਇਸ ਦੇ ਦੋ ਭਾਗਾਂ ਵਿੱਚ ਵੰਡੀ ਹੋਈ ਸੀ: ਘੋੜਚੜੇ ਖਾਸ ਤੇ ਮਿਸਲਦਾਰ। ਫੌਜ ਏ ਜਾਤ ਕਿਲ੍ਹਿਆਂ ਦੀ ਰੱਖਿਆ ਲਈ ਮਹਾਰਾਜਾ ਰਣਜੀਤ ਸਿੰਘ ਕੋਲ ਇੱਕ ਵੱਖਰੀ ਫੌਜ ਸੀ, ਜਿਸ ਨੂੰ ਫੌਜ ਏ ਕਿਲ੍ਹਾ ਜਾਤ ਕਿਹਾ ਜਾਂਦਾ ਸੀ। ਅਕਾਲੀ ਆਪਣੀ ਬਹਾਦਰੀ ਕਾਰਨ ਬਹੁਤ ਪ੍ਰਸਿੱਧ ਸਨ। ਇਹ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਸਮਝਦੇ ਸਨ। ਮਹਾਰਾਜੇ ਲਈ ਇਹਨਾਂ ਨੂੰ ਕਾਬੂ ਵਿੱਚ ਰੱਖਣਾ ਬਹੁਤ ਮੁਸ਼ਕਲ ਸੀ। ਜਗੀਰਦਾਰ ਰਾਜੇ ਵੱਲੋਂ ਜਿਨ੍ਹਾਂ ਨੂੰ ਵੱਡੀਆਂ ਵੱਡੀਆਂ ਜਗੀਰਾਂ ਦਿੱਤੀਆਂ ਗਈਆਂ ਸਨ, ਰਾਜੇ ਦੀ ਸਹਾਇਤਾ ਲਈ ਪੈਦਲ ਅਤੇ ਘੋੜਸਵਾਰ ਸੈਨਿਕ ਰੱਖਦੇ ਸਨ। ਫੌਜ ਏ ਖਾਸ। ਫੌਜ ਏ ਖਾਸ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਸਭ ਤੋਂ ਸ਼ਕਤੀਸ਼ਾਲੀ ਅੰਗ ਸੀ। ਇਸ ਨੂੰ ਜਨਰਲ ਵੈਂਤੂਰਾ ਦੀ ਅਗਵਾਈ ਵਿੱਚ ਤਿਆਰ ਕੀਤਾ ਗਿਆ ਸੀ, ਜਿਸ ਨੂੰ ਯੂਰਪੀ ਢੰਗ ਨਾਲ ਸਿਖਲਾਈ ਦਿੱਤੀ ਗਈ ਸੀ। ਇਸ ਫੌਜ ਨੂੰ ਫੌਜ ਏ ਖਾਸ ਕਿਹਾ ਜਾਂਦਾ ਸੀ। ਇਸ ਫੌਜ ਦਾ ਆਪਣਾ ਵੱਖਰਾ ਝੰਡਾ, ਵੱਖਰਾ ਨਿਸ਼ਾਨ ਸੀ। ਇਸ ਵਿੱਚ ਹੇਠ ਲਿਖੀਆਂ ਫੌਜਾਂ ਸ਼ਾਮਲ ਸਨ: ਪੈਦਲ ਫੌਜ ਦੀਆਂ ਚਾਰ ਬਟਾਲੀਅਨ, ਘੋੜਸਵਾਰ ਫੌਜ ਦੀਆਂ ਦੋ ਰੈਜੀਮੈਂਟਾਂ, 24 ਤੋਪਾਂ ਦਾ ਇੱਕ ਤੋਪਖਾਨਾ।
ਸੈਨਿਕ ਪ੍ਰਬੰਧ ਦੀਆਂ ਹੋਰ ਵਿਸ਼ੇਸ਼ਤਾਵਾਂ: ਫੌਜ ਦੀ ਕੁੱਲ ਗਿਣਤੀ 75,000 ਤੋਂ 1 ਲੱਖ ਸੀ। ਰਚਨਾ: ਸਿੱਖ, ਰਾਜਪੂਤ, ਬ੍ਰਾਹਮਣ, ਖੱਤਰੀ, ਗੋਰਖੇ, ਪੂਰਬੀ ਹਿੰਦੁਸਤਾਨੀ। ਭਰਤੀ ਲੋਕਾਂ ਦੀ ਬਿਲਕੁਲ ਮਰਜ਼ੀ ਅਨੁਸਾਰ ਹੁੰਦੀ ਸੀ। ਤਨਖਾਹ ਨਗਦ ਦੇਣ ਦਾ ਪ੍ਰਬੰਧ ਵੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸ਼ੁਰੂ ਹੋਇਆ। ਸੈਨਿਕਾਂ ਨੂੰ ਕਾਬਲੀਅਤ ਆਧਾਰਿਤ ਤਰੱਕੀਆਂ ਦਿੱਤੀਆਂ ਜਾਂਦੀਆਂ ਸਨ। ਮਹਾਰਾਜੇ ਵੱਲੋਂ ਲਾਹੌਰ ਦਰਬਾਰ ਦੀ ਸ਼ਾਨਦਾਰ ਸੇਵਾ ਅਤੇ ਲੜਾਈ ਦੇ ਮੈਦਾਨ ਵਿੱਚ ਬਹਾਦਰੀ ਦਿਖਾਉਣ ਵਾਲੇ ਸੈਨਿਕਾਂ ਨੂੰ ਲੱਖਾਂ ਰੁਪਏ ਨਗਦ ਇਨਾਮ ਵਜੋਂ ਦਿੱਤੇ ਜਾਂਦੇ ਸਨ। ਰਾਜਾ ਰਾਜ ਵਿੱਚ ਮੌਤ ਦੀ ਸਜ਼ਾ ਕਿਸੇ ਨੂੰ ਵੀ ਸੈਨਿਕ ਨੂੰ ਨਹੀਂ ਦਿੱਤੀ ਜਾਂਦੀ ਗਈ। ਮਹਾਰਾਜੇ ਨੇ ਆਪ ਫੌਜ ਵਿੱਚ ਬੜੀ ਸਖਤ ਅਨੁਸ਼ਾਸਨ ਕਾਇਮ ਕੀਤਾ ਹੋਇਆ ਸੀ। ਇਸ ਤਰ੍ਹਾਂ ਰਣਜੀਤ ਸਿੰਘ ਨੇ ਆਪਣੇ ਅਣਥੱਕ ਯਤਨਾਂ ਸਦਕਾ ਸ਼ਕਤੀਸ਼ਾਲੀ ਅਤੇ ਕੁਸ਼ਲ ਸੈਨਿਕ ਪ੍ਰਬੰਧ ਕਰਕੇ ਇੱਕ ਸਫਲ ਅਤੇ ਯੋਗ ਸਾਮਰਾਜ ਦੀ ਸਥਾਪਨਾ ਕੀਤੀ। ਜਨਰਲ ਚਾਰਲਸ ਦਾ ਕਹਿਣਾ ਸੀ ਕਿ ਭਾਰਤ ਵਿੱਚ ਅਜਿਹੀਆਂ ਅਸੀਂ ਜਿਹੜੀਆਂ ਸੈਨਾਵਾਂ ਦਾ ਮੁਕਾਬਲਾ ਕੀਤਾ, ਦੁਨੀਆ ਵਿੱਚ ਉਹਨਾਂ ਵਿੱਚੋਂ ਸਿੱਖ ਫੌਜ ਸਭ ਤੋਂ ਕੁਸ਼ਲ ਸੀ, ਜਿਸ ਨੂੰ ਹਰਾਉਣਾ ਸਭ ਤੋਂ ਔਖਾ ਕੰਮ ਸੀ। ਅਭਿਆਸ ਲਈ ਪ੍ਰਸ਼ਨ, ਠੀਕ ਹੈ ਇਹ। ਮਹਾਰਾਜਾ ਰਣਜੀਤ ਸਿੰਘ ਨੇ ਫੌਜ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਸੀ? ਦੋ ਭਾਗਾਂ ਵਿੱਚ ਵੰਡਿਆ ਹੋਇਆ ਸੀ, ਨਿਯਮਤ ਤੇ ਅਨਿਯਮਿਤ। ਜਨਰਲ ਕੋਰਟ ਕਿਸ ਵਿਭਾਗ ਨਾਲ ਸੰਬੰਧਿਤ ਸੀ? ਤੋਪ ਖਾਨਾ, ਤੋਪ ਖਾਨਾ। ਮਹਾਰਾਜੇ ਨੇ ਸੈਨਿਕਾਂ ਨੂੰ ਕਿਸ ਕਿਸਮ ਦੀ ਤਨਖਾਹ ਦੇਣ ਦੀ ਸ਼ੁਰੂਆਤ ਕੀਤੀ? ਨਗਦ, ਨਗਦ ਤਨਖਾਹ ਰਹੀ। ਜਨਰਲ ਬੈਤੂਰਾ ਕੌਣ ਸਨ? ਫੌਜ ਖਾਸ ਦਾ ਮੁਖੀ ਤੇ ਪੈਦਲ ਸੈਨਾ ਨੂੰ ਸਿਖਲਾਈ ਦੇਣਾ। ਪੈਦਲ ਸੈਨਾ ਦੀਆਂ ਕਿੰਨੀਆਂ ਬਟਾਲੀਅਨ ਸਨ? ਚਾਰ। ਇਸ ਲਈ ਬਹੁਤ ਹੀ ਮਹੱਤਵਪੂਰਨ ਵੀਡੀਓ 11ਵੀਂ ਜਮਾਤ ਲਈ, ਤੇ ਇਹਨੂੰ ਧਿਆਨ ਨਾਲ ਸੁਣ ਲੈਣਾ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ ਜੀ।